ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਅਗਲੀ ਕਹਾਣੀ ਸ਼ੁਰੂ ਕਰਦੇ ਹਾਂ ਜੀ, ਜੀਨਤ ਆਪਾ, ਕਰਤਾਰ ਸਿੰਘ ਦੁੱਗਲ। ਤੂੰ ਮੇਰਾ ਇਹ ਕੱਦ ਵੇਖਿਆ ਹੈ? ਜੇ ਇਤਨਾ ਕੱਦ ਕਿਸੇ ਕੁੜੀ ਦਾ ਹੋਵੇ ਤਾਂ। ਤੂੰ ਮੇਰੀਆਂ ਗੱਲ੍ਹਾਂ ਦੀ ਲਾਲੀ ਵੇਖੀ ਹੈ? ਜੇ ਇਹੋ ਜਿਹੀ ਲਾਲੀ ਕਿਸੇ ਕੁੜੀ ਦੀਆਂ ਗੱਲ੍ਹਾਂ ਉੱਤੇ ਖੇਡਦੀ ਹੋਵੇ। ਤੂੰ ਮੇਰੇ ਇਹ ਵਾਲ ਵੇਖੇ ਨੇ? ਜੇ ਇਸੇ ਤਰ੍ਹਾਂ ਦੇ ਸ਼ਾਹ ਕਾਲੇ ਰੇਸ਼ਮ ਵਰਗੇ ਵਾਲ ਕਿਸੇ ਕੁੜੀ ਦੇ ਹੋਣ ਤੇ ਫਿਰ ਉਹ ਕੁੜੀ ਕਿਹੋ ਜਿਹੀ ਹੋਵੇਗੀ? ਮੇਰਾ ਦੋਸਤ ਰਸ਼ੀਦ ਇੱਕੋ ਸਾਹ ਬੋਲ ਰਿਹਾ ਸੀ। ਇਸ ਤਰ੍ਹਾਂ ਦੀ ਕੁੜੀ ਸੀ ਜੀਨਤ ਆਪਾ, ਜਿਵੇਂ ਅਰਸ਼ੋਂ ਲੱਥੀ ਪਰੀ ਹੋਵੇ, ਸੁੱਚਾ ਮੋਤੀ। ਖਿੜ-ਖਿੜ ਹੱਸਦੀ, ਦੰਦ ਆਵਾਜ਼ ਸਾਰੇ ਮੁਹੱਲੇ ਵਿੱਚ ਜਾਂਦੀ ਸੀ। ਆਂਢ-ਗੁਆਂਢ ਵਿੱਚ ਜੀਨਤ, ਜੀਨਤ ਹੁੰਦੀ ਰਹਿੰਦੀ ਸੀ। ਜਿਸ ਵਿਹੜੇ ਵਿੱਚ ਖਲੋਂਦੀ, ਜਿਸ ਮੰਗਣ ਵਿੱਚ ਅੰਗਣ ਵਿੱਚ ਬੈਠਦੀ, ਖੁਸ਼ੀਆਂ ਖਲੇਰਦੀ ਰਹਿੰਦੀ। ਲੋਕੀਂ ਲੱਖ-ਲੱਖ ਉਹਦੀਆਂ ਖਾਤਰਾਂ ਕਰਦੇ। ਕਿਸੇ ਦੇ ਘਰ ਵਧੀਆ ਬੇਰ ਆਂਦੇ, ਘਰ ਵਾਲੀ ਚੁੱਕ ਕੇ ਜੀਨਤ ਲਈ ਰੱਖ ਦਿੰਦੀ। ਜੀਨਤ ਨੂੰ ਖੱਟੇ-ਮਿੱਠੇ ਬੇਰ ਨਾਲ ਬੜਾ ਜੋੜ ਸੀ। ਕਿਸੇ ਦੇ ਘਰ ਕਰਾਰੇ ਭੁੱਜੇ ਹੋਏ ਸੱਤੂ ਹੁੰਦੇ, ਗੰਢ ਮਾਰ ਕੇ ਜੀਨਤ ਲਈ ਸੰਭਾਲ ਦਿੰਦੇ ਸਨ, ਦਿੱਤੇ ਜਾਂਦੇ। ਜੀਨਤ ਨੂੰ ਸੱਤੂ ਬਹੁਤ ਪਸੰਦ ਸਨ। ਜੀਨਤ ਨੂੰ ਬੌਲੀ ਚੰਗੀ ਲੱਗਦੀ ਸੀ ਤੇ ਪਿੰਡ ਵਿੱਚ ਕਿਸੇ ਦੇ ਘਰ ਮਹਿੰਗਾ ਸੂਦੀ ਜੀਨਤ ਲਈ ਬੌਲੀ ਤੁਰਦੀ ਰਹਿੰਦੀ। ਨੰਬਰਦਾਰ ਪਿਓ ਦੀ ਹਵੇਲੀ ਨੂੰ ਜਦੋਂ ਜੀਨਤ ਵੱਡੀ ਹੋਈ, ਲੋਕਾਂ ਨੇ ਜੀਨਤ ਦੀ ਹਵੇਲੀ ਸੱਦਣਾ ਸ਼ੁਰੂ ਕਰ ਦਿੱਤਾ ਸੀ। ਸਾਰੀ-ਸਾਰੀ ਦੁਪਹਿਰ ਨਟਿਆਂ ਘਰ ਵਿੱਚ ਬਿਠਾਈ ਰੱਖਦੀ। ਆਪ ਗਾਂਦੀ ਰਹਿੰਦੀ, ਉਹਨਾਂ ਦੇ ਗੀਤ ਸੁਣਦੀ ਰਹਿੰਦੀ, ਗਾਂਦੀ ਤੇ ਨੱਚਦੀ। ਲੋਕੀਂ ਬਨੇਰਿਆਂ ਤੋਂ ਝਾਕ-ਝਾਕ ਕੇ, ਕੰਧਾਂ ਨਾਲ ਕੰਨ ਲਾ-ਲਾ ਕੇ ਜੀਨਤ ਦੇ ਗਾਂਦਿਆਂ ਦੀ ਸੁਣਦੇ ਰਹਿੰਦੇ। ਕਿਤਨਾ ਉੱਚਾ ਗਾਂਦੀ ਸੀ, ਕਿਤਨਾ ਪਿਆਰਾ ਨੱਚਦੀ ਸੀ। ਗਾਂਦੀ ਤੇ ਹੱਸਦੀ, ਗੱਲ-ਗੱਲ ਖਿੜ-ਖਿੜ ਹੱਸਣ ਲੱਗ ਪੈਂਦੀ। ਹੱਸ ਰਹੀ ਜੀਨਤ ਦੀਆਂ ਗੱਲ੍ਹਾਂ ਵਿੱਚੋਂ ਜਿਵੇਂ ਲਹੂ ਚੋਣ ਲੱਗ ਪੈਂਦਾ। ਉਹਦੀਆਂ ਗੱਲ੍ਹਾਂ ਲਾਲ ਬਿੰਬ ਦੋ ਹੋ ਜਾਂਦੀਆਂ। ਹੱਸ ਰਹੀਆਂ ਦੇ ਵਾਲ ਖਿੰਡ-ਪੁੰਡ ਜਾਂਦੇ। ਕਿਤਨੀ ਪਿਆਰੀ ਲੱਗਦੀ, ਜਿਵੇਂ ਆਪ-ਮੁਹਾਰਾ ਉੱਡ ਰਿਹਾ ਕੋਈ ਪੰਛੀ ਹੋਵੇ। ਤੇ ਫਿਰ ਜੀਨਤ ਦਾ ਵਿਆਹ ਕਰ ਦਿੱਤਾ ਗਿਆ। ਜਿਵੇਂ ਅਰਸ਼ਾਂ ਵਿੱਚ ਉੱਡ ਰਹੇ ਕਿਸੇ ਪੰਛੀ ਨੂੰ ਹੇਠ ਧਰਤੀ ਉੱਤੇ ਪਟਕਾ ਦਿੱਤਾ ਜਾਏ। ਜੀਨਤ ਨੇ ਇੱਕ ਬੋਲ ਮੂੰਹੋਂ ਨਾ ਕੱਢਿਆ। ਮੁੰਡਾ ਕੋਈ ਦਾਦੇ ਪਰੋਤਾ ਸੀ। ਜੀਨਤ ਨੇ ਸੁਣਿਆ ਤੇ ਉਸ ਦਾ ਹਾਸਾ ਉਹਦੇ ਮੂੰਹ ਤੋਂ ਉੱਡ ਗਿਆ। ਜੀਨਤ ਨੇ ਸੁਣਿਆ ਤੇ ਉਹਦੇ ਗੀਤ ਉਹਦੀਆਂ ਬੁੱਲ੍ਹੀਆਂ ਤੋਂ ਝੜ ਗਏ। ਜੀਨਤ ਨੇ ਸੁਣਿਆ ਤੇ ਉਹਦੀਆਂ ਅੱਖਾਂ ਵਿੱਚੋਂ ਉਹਦੀ ਰੌਣਕ ਹਿੱਸ ਗਈ ਤੇ ਮੂੰਹ ਸਿਰ ਵਲ੍ਹੇਟ ਆਪਣੇ ਬਾਬਲ ਦੀ ਹਵੇਲੀ ਵਿੱਚੋਂ ਉਹ ਨਿਕਲ ਗਈ। ਇਹ ਸੀ ਜੀ ਸਾਡਾ ਅੱਜ ਦੀ ਅਗਲੀ ਕਹਾਣੀ ਜੀਨਤ ਆਪਾ। ਅਗਲਾ ਪਾਰਟ ਲੈ ਕੇ ਫਿਰ ਮਿਲਦੇ ਹਾਂ ਜੀ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਜੀ। ਸਤਿ ਸ਼੍ਰੀ ਅਕਾਲ ਜੀ।